ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਵਲੌਗ ਸ਼ੁਰੂ ਕਰਨ ਤੇ ਆਪਾਂ ਸਮਾਨ ਵੇਖੋ ਫੇਰ ਲੈਂਦਾ ਵਾ ਵੀਰੇ ਖਾਣ ਪੀਣ ਦਾ। ਵੇਖੋ ਸਾਰਾ ਹੀ ਸਮਾਨ ਲੈ ਆਵਾਂ ਤੇ ਵੇਖ ਸਕਦੇ। ਹੁਣ ਆਪਾਂ ਚੱਲੇ ਜੀ ਬੈੱਡ ਲੈਣ ਨਵੇਂ, ਹਨਾ ਮੰਮੀ?
ਹਾਂ, ਕੁੜੀਆਂ ਵਾਸਤੇ ਕੁੜੀਆਂ ਬੈੱਡ।
ਕਿੱਥੇ ਕੁੜੀਆਂ ਲਈ ਵਾਸਤੇ ਲੈਣ ਚੱਲੇ ਬੈੱਡ, ਆਪਾਂ ਜਨਾਲੇ ਚੱਲੇ ਵਾਂ। ਮੈਂ ਪਹਿਲਾਂ ਘਰੇ ਸੀ ਤੇ ਮੈਂ ਹੁਣ ਆ ਗਈ ਵਾਂ। ਤੇ ਗਾਈਸ ਹੁਣ ਤੁਹਾਨੂੰ ਸਾਰਾ ਹੀ ਵਲੌਗ ਵਿਖਾਵਾਂਗੇ ਬੈੱਡ ਦਾ ਵੀ, ਕਿਹੜੇ ਬੈੱਡ ਚੂਜ਼ ਕਰਨੇ ਵਾ
ਆਂਦਲਾਂ ਦੋਨੋਂ ਬੈੱਡ
ਤੇ ਕੀ ਕੀ ਲਿਆਉਣਾ ਹੈ ਆਪਾਂ। ਬਾਕੀ ਬੈਕ ਟੂ ਵਲੌਗ ਜੁੜੇ ਰਹੋ ਸਾਡੇ ਨਾਲ, ਮਿਲਦੇ ਮੈਂ ਤੁਹਾਨੂੰ ਹੁਣ ਬਾਕੀ ਰਸਤੇ 'ਚ ਜਾ ਕੇ। ਵੇਖ ਸਕਦੇ ਜੋ ਰਸਤੇ ਦਾ ਵਿਊ। ਪਾਰਕ ਕਰਤੀ ਤੇ ਆਪਾਂ ਚੱਲੇ ਦੁਕਾਨ ਤੇ। ਗਾਇਸ ਤੇ
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਕਿੱਦਣ?
ਗਾਇਸ ਆਪਾਂ ਹੈਲੋ।
ਕਿਹੜੇ ਬੈੱਡ ਆ?
ਅੱਛਾ ਆ ਤੁਹਾਡੇ
ਛੇ ਲੱਗੇ ਆ।
ਗਾਇਸ ਸਿਲੈਕਟ ਕਰਨ ਵਾ ਬੈੱਡ।
ਛੇ 9000 ਵਾਲਾ। ਆਹ ਕਿੰਨੇ
ਗਾਇਸ ਸਿਲੈਕਟ ਕਰਨ ਵਾ ਬੈੱਡ।
ਆ? ਆਪਣੀ ਉਹਦੇ ਨਾਲ ਦੇ ਔਰ ਉਹ ਆਪਣੇ ਬੈੱਡ ਨਾਲ ਦੇ।
ਵਾਓ, Same to same.
ਇਹਦੇ ਸਾਰੇ ਵੱਡੇ ਬੈੱਡ ਹੀ।
ਗਾਇਸ ਆ ਮੇਰੀ ਅੱਜ ਦੀ ਡਰੈਸ ਹੈ। ਆ ਵੇ ਲੰਬਾਰੀਆਂ
ਆਹ ਅਲਮਾਰੀ ਆਉਣੀ ਉੱਥੇ 6 ਫੁੱਟ ਦੀ ਅਲਮਾਰੀ ਆ। ਪੁੱਛਦੇ ਨਾ।
ਮੰਮੀ, ਆ ਵੇਖ,
ਕੋਈ ਨਾ ਪਕੜ ਲੈਣ ਫੜਾ ਦੋ, ਜਿਹੜਾ ਕੰਮ ਉਹ ਕਰੀਏ।
ਮੈਂ ਵੀਡੀਓ ਬਣਾਉਣੀ। ਗਾਇਸ ਵੇਖ ਲਓ, ਆ ਮੇਰੀ ਡਰੈਸ ਅੱਜ ਦੀ ਆ ਵਾਲੀ ਵਾ। ਹੈਲੋ ਹੈਲੋ, ਚੀਜ਼ ਖਾ ਲਓ ਤੁਸੀਂ।
ਸਟਾਈਲ ਆ ਥੋੜਾ ਜਿਹਾ।
ਗਾਇਸ
ਆ 12 ਦੀ।
ਆ 12 ਦੀ, 16 ਦੀ, ਚੌੜਾਈ ਕਿੰਨੀ ਹੈ ਜੀ?
ਅੱਛਾ ਅੱਛਾ, ਇਹ 6 ਫੁੱਟ ਮੀਟਰ ਦੀ ਚੌੜਾਈ ਤੇ ਲੰਬਾਈ ਕਿੰਨੀ ਦੀ?
ਆ 6 ਫੁੱਟ, 6 ਫੁੱਟ। ਹਾਂਜੀ, ਆ 4 ਫੁੱਟ। ਹਾਂਜੀ, 7 ਫੁੱਟ।
ਮੰਮੀ 7 6।
ਗਾਇਸ ਅਜੇ ਸਿਲੈਕਟ ਹੁੰਦਾ ਹੈ। ਮੰਮੀ ਕਰਨ ਦੇ ਸਿਲੈਕਟ।
ਫੁੱਟ ਦੀ, ਹਾਂਜੀ।
ਗਾਇਸ, ਸਿਲੈਕਟ ਹੋਣ ਦੀਆਂ ਵਾ ਲੰਬਾਰੀਆਂ।
ਲੋਕ ਲੱਗਾ ਨਾ, ਖੋਲ ਕੇ ਵਿਖਾਵਾਂ। ਆ ਵੇਖੋ, ਜਿਹੜੀ ਤੁਹਾਨੂੰ ਬੰਦ ਲੱਗਦੀ ਹੈ ਨਾ, ਇਹ ਇੱਥੇ ਚਾਬੀ ਨਾਲ ਹੀ ਹੁੰਦੀ ਆ। ਵੇਖੋ, ਇਹਦੇ ਥੱਲੇ ਚਾਬੀ ਆ, ਖੋਲੋ ਤੇ ਚਾਬੀ।
ਆਹ ਵੀ ਅੱਛੀ।
ਹਾਂਜੀ ਭੈਣ ਜੀ। ਆਣੀ ਕੋਠੇ ਤੇ ਆ।
ਗਾਇਸ ਜੀ, ਸਿਲੈਕਟ ਕਰਨ ਦੇ।
ਲਾਤਾ ਜੇ? ਚਲੋ ਲੋ, ਖੋਲ ਲਓ।
ਆ ਵੇਖਾ, ਦੋ ਖਾਨੇ ਆ ਤੇ
ਲਾ ਤਾਂ ਜਾਓ ਕੋਈ ਗੱਲ।
ਆਈ ਪਸੰਦ?
ਨਾਲੇ ਕੁੜੀਆਂ ਦੇ ਦੋ ਖਾਨਿਆਂ ਚ ਵਧੀਆ ਰੱਖ ਲੈਣਾ।
ਮੰਮੀ, ਕੋਈ ਆਈ ਪਸੰਦ?
ਜ਼ਰੂਰ ਦੇ ਜਾ।
ਆਹ ਡੇ ਵੇਖਣ, ਆਹ ਵੀ ਰੰਗ ਵੀ ਸੋਹਣਾ ਜੀ।
ਗਾਇਸ, ਮੰਮੀ ਬਸ ਬੈੱਡ ਪਸੰਦ ਕਰ ਆ ਵੀ ਸਹੀ ਮੰਮੀ ਬੈੱਡ।
ਆਹ ਪਤਾ ਨੀ ਕੀ ਰੇਟ ਮਿਲ ਗਿਆ।
ਗਾਇਸ, ਆਪਾਂ ਹੁਣ ਆਹ ਬੈੱਡ ਸਿਲੈਕਟ ਕਰ ਲਏ ਵਾ, ਆਹ ਵਾਲੇ ਕੀਤੇ ਨਾ। ਤੇ ਲੰਬਾਰੀ ਕਿਹੜੀ ਕੀਤੀ ਵਾ?
ਅਲਮਾਰੀ ਆ ਵਾਲੀ, ਇਹ ਵਾਲੀ ਠੀਕ ਹੈ, ਉਧਰ ਵੇਖੀਏ।
ਠੀਕ ਆ, ਪਰ ਜ਼ਿਆਦਾ ਵੱਡੀ ਨਹੀਂ।
ਵੱਡੀ ਤੇ ਲੈਣੀ ਹੈ ਤੇ ਅਗਲੇ ਵੱਡੀ ਬੂਹੇ ਫਿਰ ਲਾਉਣੀ।
ਗਾਇਸ, ਆਪਾਂ ਲੰਬਾਰੀ ਆ ਸਿਲੈਕਟ ਕੀਤੀ ਵਾ ਤੇ ਬੈੱਡ ਉਹ ਵਾਲਾ।
ਇੱਧਰ ਵੀ ਉਹੋ ਹੀ ਆ, ਇੱਧਰ ਵੀ ਉਹੋ ਹੀ ਆ। ਆ ਵੀ ਉਹ ਕਲਰ ਹੀ ਆ,
ਠੀਕ ਹੈ ਫਿਰ, ਉਹ ਜ਼ਿਆਦਾ ਸੋਹਣਾ ਰੰਗ ਹੈ।
ਇੱਕੋ ਡਿਜ਼ਾਈਨ।
ਬਾਕੀ ਛੇਤੀ ਸਿਲੈਕਟ ਕਰ ਲਿਆ ਆਪਾਂ ਸਮਾਨ।
ਤੇ ਆ ਵੀ ਤੇ ਲੱਕੜ ਦੀ ਲੈਣੀ ਤਾਂ ਆਹ ਵੀ ਠੀਕ ਹੈ ਬਰਾਊਨ ਵੀ।
ਲੱਕੜ ਦੀ ਨਾ ਲੈ ਲਈਏ ਸਗੋਂ,
ਮੈਂ ਕਿਹਾ ਆਹ ਵੀ ਠੀਕ ਹੈ ਬਰਾਊਨ ਵੀ। ਆਹ ਪਤਾ ਨੀ ਕਿਵੇਂ ਦਾ, ਕਿੰਨੀ ਸੋਹਣੀ ਅਲਮਾਰੀ ਹੈ। ਮੈਂ ਕਿਹਾ ਪਤਾ ਨੀ ਕਿੰਨੇ ਦੀ ਆਹ ਵਾਲੀ।
ਪਰ ਇਹ ਸਹੀ ਰਹਿੰਦੀ।
ਆਹ ਸੋਹਣੀ ਵਾ ਕੱਲ ਬੀਕਾਨੇਰ।
ਕਿੱਥੇ ਹੈ? ਗਾਇਸ, ਇੱਥੇ ਬੀਕਾਨੇਰ ਦੀ ਦੁਕਾਨ ਹੈ ਤੇ ਇੱਥੇ ਮਤਲਬ ਚਾਂਪਾ ਵਗੈਰਾ ਸਾਰਾ ਬਣਦਾ ਵਾ। ਸਪੈਸ਼ਲ ਬਹੁਤ ਵਧੀਆ ਦੁਕਾਨ ਹੈ। ਆਪਾਂ ਅਜਨਾਲੇ ਆ ਗਏ ਵਾ। ਮੰਮੀ ਨੇ ਗੋਲ ਗੱਪੇ ਖਾਣ ਲੱਗੀ, ਮੇਰੀਆਂ ਚਾਂਪਾਂ ਹੋਣ ਡੀਆਂ ਰੈਡੀ। ਅੰਦਰ ਦੁਕਾਨ ਹੈ ਜੀ, ਬੜੀ ਵਧੀਆ। ਗਾਇਸ, ਮਠਿਆਈ ਦੀ ਖੁਸ਼ੀ 'ਚ ਸਾਡੇ ਬਰਗਰ ਬਣਦੇ ਹਨਾ ਮੰਮੀ? ਆਪਾਂ ਬੈੱਡ ਦੀ ਖੁਸ਼ੀ ਪਹਿਲਾਂ ਸਪਰਿੰਗ ਰੋਲ ਖਾਏ ਉੱਥੋਂ, ਹੁਣ ਆਪਾਂ ਬਰਗਰ ਲੱਗੇ ਖਾਣ। ਬੰਦ ਪਰ ਚਾਂਪਾ ਸੌਰੀ ਖਾ ਕੇ ਆਏ ਵਾਂ। ਇਹਦਾ ਬਰਗਰ ਆ ਗਿਆ ਵਾ 20 ਵਾਲਾ। ਮੰਮੀ, ਮੈਂ ਤਾਂ 10 ਵਾਲਾ ਗਾਇਸ ਕਰਾਇਆ ਸੀ। ਹਾਂ ਜੋ ਅਜਨਾਲਾ।
ਹੈਲੋ ਗਾਇਸ, ਦੇਖ ਸਕਦੇ ਗਾਇਸ, ਆ ਸਾਡੀ ਅਲਮਾਰੀ ਗਾਇਸ।
ਹਾਂ, ਨਾਲ ਕੀ ਕਰਦੇ ਭੈਣ ਨੂੰ ਕੱਢਿਆ।
ਇੱਧਰ ਆ ਦੋ, ਅਰੇ ਇੱਧਰ ਰੱਖ ਦੋ ਨਾ ਸਾਈਡ ਤੇ, ਕੋਈ ਗੱਲ ਨਹੀਂ, ਬਾਅਦ ਚ ਰੱਖ ਲਾਂਗੇ।
ਦੇਖ ਸਕਦੇ ਗਾਇਸ,
ਚਾਬੀਆਂ ਤੁਸੀਂ ਲੈ ਆਏ ਹੋ? ਇੱਕ ਮਿੰਟ।
ਦੇਖ ਸਕਦੇ ਗਾਇਸ, ਦੇਖ ਸਕਦੇ ਗਾਇਸ, ਅਲਮਾਰੀ ਸਾਡੀ ਲੱਥ ਰਹੀ ਆ।
ਕੀ ਹੋ ਰਿਹਾ?
ਖਲੋ ਜਾ, ਖਲੋ ਜਾ, ਖਲੋ ਜਾ।
ਕੋਈ ਮੇਰੇ ਤੋਂ ਬਾਅਦ ਚ ਕਰ ਲਈ, ਪਹਿਲਾਂ ਨਿਕਲ।
ਚਲੋ ਚਲੋ ਭਾਈ, ਜਾਣ ਦੋ,
ਦੇਖ ਲਈ ਇੱਥੋਂ ਬਾਅਦ ਚ।
ਜਾਣ ਦੋ।
ਚੱਲ।
ਚੁੱਕੀਏ
ਚੱਲ ਆ ਜਾ। ਹੁਣ ਕਿੱਧਰ ਦੀ ਨਿਕਲੂਗੀ?
ਹੈਪੀ ਠੀਕ
ਇੱਧਰ ਦੀ ਨਿਕਲ ਜੂਗੀ।
ਨਿਕਲ ਜਾਣੀ, ਬੜਾ ਉੱਚਾ ਆ।
ਹਾਂ, ਚੱਲ ਜਾਣ, ਚੱਲ ਜਾਣ, ਚੱਲ ਜਾਣ ਆਰਾਮ ਨਾਲ।
ਬੂਹੇ ਤੇ ਤੁਸੀਂ ਬੜੇ ਉੱਚੇ ਰੱਖੇ ਆ। ਉਹ ਕਈਆਂ ਦੇ ਨਿੱਕੇ ਨਿੱਕੇ ਹੁੰਦੇ ਜੇ, ਫਿਰ ਇਹਨੂੰ ਲੰਮੇ ਪਾ।
ਉਹ ਅੱਗੇ ਨੂੰ ਨਾ ਚੱਲ ਜੇ।
ਇਹ ਪਿੱਛੇ ਹੋ ਜਾ ਭਾਈ, ਪਿੱਛੇ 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 ਚੱਲ ਜੀ।
ਚੱਲ।
ਨਾ ਨਾ, ਉੱਥੋਂ ਇੱਥੋਂ ਹੱਥ ਹੀ ਰੱਖਣਾ ਬਾਤ ਤੋਂ ਹੀ।
ਚੱਲ।
ਤਾਂ ਚੁੱਕ ਦੋ।
ਇੱਕ ਮਿੰਟ, ਇਹ ਖਲੋ ਜਾ, ਖਲੋ ਜਾ, ਇਹ ਖਲੋ ਜਾ।